ਤੇ ਬਹੁਤ ਸ਼ਲਾਘਾਯੋਗ ਕਦਮ ਆ। ਇਹ ਬੱਚਿਆਂ ਦੇ ਪ੍ਰੋਗਰਾਮ ਇਸੇ ਤਰ੍ਹਾਂ ਹੀ ਚੱਲਣੇ ਚਾਹੀਦੇ ਤਾਂ ਕਿ ਬੱਚੇ ਗੁਰਬਾਣੀ ਨਾਲ ਜੁੜੇ ਰਹਿਣ। GHG academy ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਇਹ ਹਰ ਸਾਲ ਪ੍ਰੋਗਰਾਮ ਕਰਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੇਰੀ ਸਿੱਖੀ ਮੇਰੀ ਪਹਿਚਾਣ GHG academy school ਦੇ ਵੱਲੋਂ ਹਰ ਸਾਲ ਇਹ ਗੁਰਮਤਿ ਮੁਕਾਬਲੇ ਕਰਵਾਏ ਜਾਂਦੇ ਹਨ। ਸੋ ਇਸ ਸਾਲ ਵੀ ਪਿੰਡ ਸਿੱਧਵਾਂ ਕਲਾਂ ਦੇ ਵਿੱਚ GHG academy ਦੇ ਵੱਲੋਂ ਵੀਰਾਂ ਦੇ ਵੱਲੋਂ ਆ ਕੇ ਗੁਰਮਤਿ ਮੁਕਾਬਲੇ, ਭਾਵ ਗੁਰ ਇਤਿਹਾਸ ਦੇ ਨਾਲ ਬੱਚਿਆਂ ਨੂੰ ਜੋੜਿਆ ਜਾ ਰਿਹਾ ਹੈ। ਇਹ ਬੜਾ ਹੀ ਸ਼ਲਾਘਾਯੋਗ ਕਦਮ ਹੈ, ਜਿਸ ਦੇ ਨਾਲ ਬੱਚੇ ਗੁਰਬਾਣੀ ਤੇ ਗੁਰ ਇਤਿਹਾਸ ਦੇ ਨਾਲ ਜੁੜ ਰਹੇ ਨੇ। ਆਉਣ ਵਾਲੇ ਸਮੇਂ ਵਿੱਚ ਇਸ ਚੀਜ਼ ਦੀ ਬਹੁਤ ਜ਼ਿਆਦਾ ਲੋੜ ਆ, ਜੋ ਇਹ ਬੱਚੇ ਇਸ ਗੁਰਸਿੱਖੀ ਦੇ ਰਸਤੇ ਤੁਰ ਰਹੇ ਨੇ। ਇਹ ਸ਼ਲਾਘਾਯੋਗ ਕਦਮ GHG academy school ਦੇ ਵੱਲੋਂ ਕਰਵਾਇਆ ਜਾ ਰਿਹਾ ਹੈ। ਸੋ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇਹਨਾਂ ਵੀਰਾਂ ਦਾ, ਜੋ ਹਰ ਸਾਲ ਹੀ ਇੰਨੇ ਜ਼ਿਆਦਾ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜ ਕੇ ਉਹਨਾਂ ਨੂੰ ਵਧੀਆ ਤੋਂ ਵਧੀਆ ਇਨਾਮ ਦੇ ਰਹੇ ਨੇ।
ਸਦਾ ਹੀ ਉਹ ਜੱਗ ਵਿੱਚ ਜੀਵਦੇ, ਸਦਾ ਹੀ ਉਹ ਜੱਗ ਵਿੱਚ ਜੀਵਦੇ, ਮਨੋਂ ਤਾਈ ਲੈਂਦੇ ਜਿਹੜੇ ਮਾਰ, ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਦਾ ਕਰਾਉਣ ਸਾਧੂ ਪਾਰ, ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਦਾ ਕਰਾਉਣ ਸਾਧੂ ਪਾਰ।